ਜੀਆ, ਮੈਨੂੰ ਲੱਗਦਾ ਤੇਰੀ ਭੂਆ ਆਈ ਆ, ਜਾਂ ਉਹਨੂੰ ਕਹਿ ਦੇ ਵੀ ਹੈ ਨੀ ਮੰਮੀ ਘਰੇ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ ਆ ਪੁੱਤ, ਹੋਰ ਠੀਕ ਹੈ?
ਹਾਂਜੀ।
ਹੋਰ ਮੰਮਾ ਕਿੱਥੇ ਆ?
ਮੰਮਾ ਬਾਹਰ ਨੂੰ ਗਏ ਹੋਏ ਆ।
ਚੱਲ ਚੰਗਾ, ਜਦ ਆ ਗਏ ਉਹਨੂੰ ਐ ਕਹਿ ਦੀ ਵੀ ਭੂਆ ਆਈ ਸੀ।
ਠੀਕ ਹੈ।
ਜੀਆ ਪੁੱਤ।
ਹਾਂਜੀ ਮੰਮਾ।
ਅੱਜ ਤੁਹਾਡੀ ਛੁੱਟੀ ਆ, ਆਪਾਂ ਮਾਲ ਚੱਲਦੇ ਆਂ ਘੁੰਮਣ ਵਾਸਤੇ।
ਠੀਕ ਹੈ।
ਠੀਕ ਹੈ। ਓਹੋ, ਆ ਤੁਹਾਡੀ ਦਾਦੀ ਦਾ ਫੋਨ ਆ ਗਿਆ। ਇਹਨੇ ਫੋਨ ਤੇ ਗੱਲਾਂ ਬਹੁਤ ਮਾਰਨੀਆਂ ਨੇ, ਉਹਨੂੰ ਕਹਿ ਦੇ ਵੀ ਘਰੇ ਨਹੀਂ ਹੈਗੀ ਮੰਮਾ।
ਹੈਲੋ ਦਾਦੀ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਤੁਸੀਂ? ਮੰਮਾ ਮੰਮਾ ਤਾਂ ਘਰ ਨਹੀਂ ਹੈਗੇ, ਉਹ ਬਾਹਰ ਨੂੰ ਕਿਸੇ ਕੰਮ ਲਈ ਗਏ ਹੋਏ ਆ। ਠੀਕ ਹੈ, ਫੇਰ ਕਰ ਲਿਓ ਤੁਸੀਂ।
ਠੀਕ।
ਇਹਦਾ ਵੀ ਸਰਿਆ ਪਿਆ, ਸਾਰਾ ਦਿਨ ਜਵਾਕਾਂ ਦੇ ਝੂਠ ਬੁਲਾਈ ਜਾਂਦੀ ਹੈ। ਇੱਥੇ ਹੀ ਹੈ ਸਾਰਾ ਕੁਝ, ਕੋਈ ਨਾ।
ਜੀਆ, ਮੇਰੇ ਪੈਸੇ ਮੈਂ ਕਦੋਂ ਦੇ ਲੱਭ ਰਹੀ ਆ। ਸੱਚ ਦੱਸੋ, ਦੋਨਾਂ ਵਿੱਚੋਂ ਕਿਹਦੇ ਕੋਲ ਨੇ? ਨਹੀਂ ਮੈਂ ਤੁਹਾਡੇ ਪਾਪਾ ਨੂੰ ਸ਼ਿਕਾਇਤ ਲਾਣੀ ਆ। ਆ ਸੁਣਦੇ ਹੋ ਤੁਸੀਂ?
ਹਾਂ।
ਆਇਓ ਮਾੜਾ ਜਿਹਾ ਇੱਥੇ, ਹੁਣ ਦੱਸਦੀ ਆ ਉਹਨਾਂ ਨੂੰ।
ਹਾਂ, ਕੀ ਗੱਲ ਹੋ ਗਈ? ਕਾਹਤੋਂ ਘੂਰੀ ਜਾਂਦੀ ਹੈ ਜਵਾਕਾਂ ਨੂੰ ਤੂੰ?
ਆਹ ਦੇਖ ਲਓ, ਇੱਕ ਤਾਂ ਇਹਨੇ ਮੇਰੇ ਪੈਸੇ ਚੱਕੇ ਇਹਨਾਂ ਨੇ, ਦੂਜਾ ਇਹ ਮੇਰੇ ਕੋਲ ਝੂਠ ਬੋਲਦੇ ਨੇ।
ਝੂਠ ਬੋਲਣਾ ਇਹਨਾਂ ਨੂੰ ਕਿਹਨੇ ਸਿਖਾਇਆ ਹੈਗਾ? ਸਾਰਾ ਦਿਨ ਆ ਤੇਰੀ ਭੂਆ ਆ ਗਈ, ਇਹਨਾਂ ਨੂੰ ਕਹਦੇ ਘਰੇ ਨਹੀਂ ਹੈਗੇ। ਆ ਤੇਰੀ ਦਾਦੀ ਦਾ ਫੋਨ ਆ ਗਿਆ, ਇਹਨੂੰ ਕਹਦੇ ਘਰੇ ਨਹੀਂ ਹੈਗੇ, ਮੇਰੇ ਦਿਮਾਗ ਖਾਊਗੀ, ਦੋ ਘੰਟੇ ਮੇਰੇ ਨਾਲ ਮੱਥਾ ਮਾਰੂਗੀ। ਝੂਠ ਬੋਲਣਾ ਹਮੇਸ਼ਾ ਬੱਚਿਆਂ ਨੂੰ ਮਾਪੇ ਸਿਖਾਉਂਦੇ ਨੇ, ਜਿਹੜਾ ਕਿ ਕੰਮ ਤੂੰ ਕਰ ਰਹੀ ਹੈਗੀ। ਕੋਈ ਚੱਜ ਦੀ ਸਿੱਖਿਆ ਸਿਖਾਇਆ ਕਰ ਜਵਾਕਾਂ ਨੂੰ, ਹੁਣ ਘੂਰੀ ਜਾਨੀ ਹੈ ਵੀ ਪੈਸੇ ਕਿੱਥੇ ਨੇ। ਝੂਠ ਬੋਲਣਾ ਤੂੰ ਹੀ ਸਿਖਾਇਆ ਇਹਨਾਂ ਨੂੰ।
ਮੈਂ ਆਪਣੀ ਗਲਤੀ ਮੰਨਦੀ ਹਾਂ ਜੀ, ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਕਰੂੰਗੀ।
ਸਾਰਾ ਦਿਨ ਬੱਚਿਆਂ ਨੂੰ ਤੁਸੀਂ ਆਏ ਕਹਿ ਦੋ, ਫੋਨ ਤੇ ਆਏ ਕਹਿ ਦੋ, ਕਦੇ ਵੀ ਬੱਚਿਆਂ ਨੂੰ ਝੂਠ ਬੋਲਣਾ ਨਹੀਂ ਸਿਖਾਉਣਾ ਚਾਹੀਦਾ। ਅੱਜ ਤੋਂ ਬਾਅਦ ਨਾ ਜਵਾਕਾਂ ਨੂੰ ਪੂਰੀ ਨਾ ਝੂਠ ਬੋਲਣ ਦੇ।
ਠੀਕ ਹੈ ਜੀ।